ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit Web ਟੀਵੀ, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। ਸਿੱਖ ਕੌਮ ਲਈ ਇਸ ਤੋਂ ਵੱਡੀ ਤਰਾਸਦੀ ਕੋਈ ਨਹੀਂ ਹੋ ਸਕਦੀ ਕਿ ਸੱਚਖੰਡ Sri Harmandir Sahib ਨੂੰ ਜਾਣ ਵਾਲੇ ਰਸਤਿਆਂ ਦਾ ਇੰਨਾ ਮਾੜਾ ਹਾਲ ਹੋਵੇ, ਤਾਂ ਇਹ ਵੀ ਉਸ ਵੇਲੇ ਹੋਵੇ ਜਦੋਂ ਪੰਜਾਬ ਦੇ ਵਿੱਚ ਬਦਲਾਅ ਵਾਲੀ ਸਰਕਾਰ ਹੋਵੇ। ਲਗਭਗ ਦੋ ਸਾਲ ਦਾ ਸਮਾਂ ਬੀਤ ਚੁੱਕਾ ਹੈ, ਤਾਂ ਸੱਚਖੰਡ Sri Harmandir Sahib ਨੂੰ ਜਾਣ ਵਾਲੇ ਰਸਤਿਆਂ ਦੀ ਹਾਲਤ ਤਸਵੀਰਾਂ ਦੇ ਜ਼ੁਬਾਨੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹਰਮੰਦਰ ਸਾਹਿਬ ਨੂੰ ਜਾਣ ਵਾਲੇ ਰਸਤਿਆਂ ਦਾ ਮੰਦੜਾ ਹਾਲ ਹੈ। ਥਾਂ ਥਾਂ ਤੋਂ ਸੜਕ ਟੁੱਟੀ ਹੋਈ ਹੈ ਤੇ ਸੀਵਰੇਜ ਦਾ ਗੰਦਾ ਪਾਣੀ ਸੜਕਾਂ ਦੇ ਉੱਤੇ ਤੁਰਿਆ ਫਿਰਦਾ ਹੈ। ਤਾਂ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਲੋਕਾਂ ਵੱਲੋਂ ਮੰਗ ਵੀ ਕੀਤੀ ਜਾ ਰਹੀ ਹੈ ਕਿ ਖਾਸ ਤੌਰ ਤੇ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ, ਪਰ ਕਿਧਰੇ ਵੀ ਕੋਈ ਨਜ਼ਰ ਨਹੀਂ ਆਉਂਦਾ। ਹਾਲਾਂਕਿ ਇਸ ਤੋਂ ਪਹਿਲਾਂ ਜਦੋਂ ਵੀ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਸੀ ਭਗਵੰਤ ਮਾਨ, ਤਾਂ ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਕਈ ਵਾਰ ਮੱਥਾ ਟੇਕਣ ਦੇ ਲਈ ਪਹੁੰਚੇ ਸਨ, ਪਰ ਬਦਕਿਸਮਤੀ ਰਹੀ ਅੰਮ੍ਰਿਤਸਰ ਵਾਸੀਆਂ ਦੀ ਕਿ ਉਹਨਾਂ ਨੇ ਕਦੇ ਵੀ ਇਹਨਾਂ ਸਮੱਸਿਆਵਾਂ ਵੱਲ ਧਿਆਨ ਨਹੀਂ ਦਿੱਤਾ। ਤਾਂ ਮੱਥਾ ਟੇਕਣ ਤੋਂ ਬਾਅਦ ਉਹ ਵਾਪਸ ਪਰਤ ਜਾਂਦੇ ਨੇ ਤੇ ਵੱਡੇ ਵੱਡੇ ਦਾਅਵੇ ਅਕਸਰ ਉਹ ਕਰ ਦਿੰਦੇ ਨੇ ਕਿ ਪੰਜਾਬ ਨੂੰ ਰੰਗਲਾ ਬਣਾਇਆ ਜਾਵੇਗਾ, ਪੰਜਾਬ ਨੂੰ ਐਵੇਂ ਕਰ ਦਿੱਤਾ ਜਾਵੇਗਾ। ਪਰ ਜਿਹੜੇ ਹਾਲਾਤ ਖਾਸ ਤੌਰ ਤੇ ਜਿਹੜੀ ਕਿ ਇੱਕ ਰੂਹ ਹੈ, ਖਾਸ ਤੌਰ ਤੇ ਸਿੱਖ ਅਤੇ ਦੇਸ਼ ਵਿਦੇਸ਼ ਤੋਂ ਜਿਹੜੇ ਆਉਂਦੇ ਸ਼ਰਧਾਲੂ ਨੇ, ਤਾਂ ਉਹਨਾਂ ਦੀ ਇੱਕ ਰੂਹ ਦੀ ਖੁਰਾਕ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਬੜੀ ਆਸਥਾ ਦੇ ਨਾਲ ਸੰਗਤ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ ਦੂਰ ਦੁਰਾਡੇ ਇਲਾਕਿਆਂ ਤੋਂ, ਪਰ ਬਦਕਿਸਮਤੀ ਉਹਨਾਂ ਦੀ ਇਹ ਹੁੰਦੀ ਹੈ ਕਿ ਜਦੋਂ ਵੀ ਉਹਨਾਂ ਨੂੰ ਪੈਦਲ ਇੱਥੋਂ ਲੰਘਣਾ ਪੈਂਦਾ ਹੈ ਤਾਂ ਸੀਵਰੇਜ ਦਾ ਗੰਦਾ ਪਾਣੀ ਉਸ ਦੇ ਵਿੱਚੋਂ ਦੀ ਉਹਨਾਂ ਨੂੰ ਗੁਜ਼ਰਨਾ ਪੈਂਦਾ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਸੱਚਖੰਡ Sri Harmandir Sahib ਤੋਂ ਜਿਹੜਾ ਰਸਤਾ ਜਾਂਦਾ ਹੈ, ਉਸ ਰਸਤੇ ਦੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਪਿਛਲੇ ਲੰਮੇ ਸਮੇਂ ਤੋਂ ਇਸ ਇਲਾਕੇ ਦੇ ਜਿਹੜੇ ਲੋਕ ਨੇ, ਉਹਨਾਂ ਨੇ ਵੀ ਲਗਾਤਾਰ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀਆਂ ਕੀਤੀਆਂ ਸੀ ਕਿ ਇਸ ਰਸਤੇ ਦਾ ਹਾਲ ਜਿਹੜਾ ਹੈ ਉਹ ਜਾਣਿਆ ਜਾਵੇ, ਇਸ ਰਸਤੇ ਦੀ ਖਸਤਾ ਹਾਲਤ ਹੈ ਉਸ ਨੂੰ ਸੁਧਾਰਿਆ ਜਾਵੇ। ਪਰ ਹਮੇਸ਼ਾ ਹੀ ਇਹ ਤਰਾਸਦੀ ਰਹੀ ਹੈ, ਦੁੱਖ ਵਾਲੀ ਗੱਲ ਰਹੀ ਹੈ ਕਿ ਕਦੇ ਵੀ ਪ੍ਰਸ਼ਾਸਨ ਇਸ ਨੂੰ ਸੰਜੀਦਗੀ ਦੇ ਨਾਲ ਨਹੀਂ ਲਿਆ। ਤੇ ਅੱਜ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਦੋ ਸਾਲ ਤੋਂ ਵਧੇਰੇ ਦਾ ਸਮਾਂ ਸਰਕਾਰ ਨੂੰ ਹੋ ਚੱਲਿਆ, ਪਰ ਇਸ ਦੇ ਬਾਵਜੂਦ ਵੀ ਇਸ ਰਸਤੇ ਦਾ ਇੰਨਾ ਮਾੜਾ ਹਾਲ ਕਦੇ ਵੀ ਕਿਸੇ ਸ਼ਰਧਾਲੂ ਨੇ ਕਿਸੇ ਵੀ ਸਰਕਾਰ ਦੇ ਸਮੇਂ ਨਹੀਂ ਦੇਖਿਆ ਹੋਵੇਗਾ ਜਿੰਨਾ ਹੁਣ ਇਸ ਵੇਲੇ ਦੇਖਣਾ ਪੈ ਰਿਹਾ ਹੈ। ਇਸ ਤੋਂ ਪਹਿਲਾਂ ਜਦੋਂ ਵੀ ਮੁੱਖ ਮੰਤਰੀ ਕਿਸੇ ਵੀ ਇਲਾਕੇ ਦੇ ਵਿੱਚ ਜਾਂਦੇ ਨੇ ਤਾਂ ਵੱਡੇ ਵੱਡੇ ਹਵਾਈ ਕਿਲੇ ਉਸਾਰ ਦਿੰਦੇ ਨੇ ਕਿ ਪੰਜਾਬ ਦੇ ਵਿੱਚ ਜਦੋਂ ਦੀ ਸਰਕਾਰ ਆਈ ਹੈ ਉਸ ਤੋਂ ਵੱਡੇ ਬਦਲਾਅ ਆਉਣੇ ਸ਼ੁਰੂ ਹੋ ਗਏ ਨੇ। ਪਰ ਇਹ ਜਿਹੜਾ ਬਦਲਾਅ ਤੁਹਾਡੀਆਂ ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਰਹੇ ਹੋ, ਸ਼ਾਇਦ ਹੀ ਲੋਕਾਂ ਨੇ ਪਹਿਲਾਂ ਕਿਤੇ ਦੇਖਿਆ ਹੋਵੇਗਾ। ਤਾਂ ਸਭ ਤੋਂ ਦੁੱਖ ਵਾਲੀ ਇਹ ਗੱਲ ਆ, ਖਾਸ ਤੌਰ ਤੇ ਸਿੱਖ ਭਾਵਨਾਵਾਂ ਦੇ ਨਾਲ ਖਿਲਵਾੜ ਹੁੰਦਾ ਏ ਜਦੋਂ ਉਹ ਇਹਨਾਂ ਰਸਤਿਆਂ ਥਾਣੀ ਗੁਜ਼ਰਦੇ ਨੇ, ਇੱਥੋਂ ਉਹ ਲੰਘਦੇ ਨੇ। ਤਾਂ ਇਹ ਇਕੱਲੇ ਹਰਮੰਦਰ ਸਾਹਿਬ ਜਾਣ ਵਾਲੇ ਇੱਕ ਰਸਤੇ ਦੀ ਗੱਲ ਨਹੀਂ ਆ, ਲਗਭਗ ਹਰੇਕ ਰਸਤੇ ਦੀ ਇਹੀ ਗੱਲ ਹੈ। ਤਾਂ ਪਿਲ ਪਿਲ ਕਰਦੀਆਂ ਸੜਕਾਂ ਜਿਹੜੀਆਂ ਨੇ ਅਕਸਰ ਹੀ ਦੇਖੀਆਂ ਜਾਂਦੀਆਂ ਨੇ ਜਦੋਂ ਸੀਵਰੇਜ ਜਿਹੜਾ ਹੈ ਕਿ ਇੱਥੇ ਉਸ ਦੀ ਬਹੁਤ ਮਾੜੀ ਹਾਲਤ ਹੈ, ਸੀਵਰੇਜ ਲਗਾਤਾਰ ਅ, ਵਗਦਾ ਹੋਇਆ ਨਜ਼ਰ ਆਉਂਦਾ ਹੈ। ਤਾਂ ਬਦਬੂਦਾਰ ਜਿਹੜੀਆਂ ਅ, ਇੱਥੇ ਅ, ਖਾਸ ਤੌਰ ਤੇ ਅ, ਜਿਹੜਾ ਸੀਵਰੇਜ ਦੇ ਨਾਲ ਨਿਕਲਦੀਆਂ ਨੇ, ਤਾਂ ਉਹਦੇ ਨਾਲ ਵੀ ਲੋਕਾਂ ਦਾ ਜਿਉਣਾ ਦੁੱਭਰ ਹੈ। ਤਾਂ ਅਸੀਂ ਗੱਲਬਾਤ ਵੀ ਕਰਾਂਗੇ ਇਸ ਇਲਾਕਾ ਵਾਸੀਆਂ ਦੇ ਨਾਲ ਕਿ ਇੱਥੋਂ ਦੇ ਹਾਲਾਤ ਕਿਸ ਤਰੀਕੇ ਦੇ ਜਿਹੜੇ ਬਣੇ ਹੋਏ ਨੇ, ਉਹਨਾਂ ਨੇ ਪ੍ਰਸ਼ਾਸਨ ਤੱਕ ਕਿਵੇਂ ਦੀ ਪਹੁੰਚ ਕੀਤੀ ਸੀ ਜਾਂ ਕੀ ਕਹਿਣਾ ਚਾਹੋਗੇ। ਅ, ਕੀ ਕਹਿਣਾ ਚਾਹੁੰਦੇ ਹੋ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਣ ਵਾਲਾ ਰਸਤਾ ਏ, ਇੰਨਾ ਮਾੜਾ ਹਾਲ ਹੈ, ਤਾਂ ਹਰ ਇੱਕ ਹਿਰਦਾ ਵਲੂੰਧਰਦਾ ਹੈ ਕਿ ਸਭ ਤੋਂ ਵੱਡੇ ਆਸਥਾ ਦੇ ਕੇਂਦਰ ਨੂੰ ਇਹ ਰਸਤਾ ਜਾ ਰਿਹਾ ਹੈ।
ਇਹ ਭਾਜੀ ਮਾਣਾ ਸਿੰਘ ਰੋਡ ਹੈ ਜੀ, ਤੇ ਇੱਥੇ ਜਿਹੜਾ ਵੀ ਸ਼ਰਧਾਲੂ ਇੱਥੇ ਜਾਏਗਾ ਨੰਗੇ ਪੈਰੀ, ਪਹਿਲਾਂ ਗੰਦ ਨਾਲ ਪੈਰ ਧੋ ਕੇ ਫਿਰ ਇੱਥੇ ਜਾਏਗਾ ਜੀ। ਇੰਨਾ ਬੁਰਾ ਹਾਲ ਹੈ, ਇਹ ਕੋਈ ਰਸਤਾ ਸਾਫ਼ ਨਹੀਂ ਗਾ ਤੇ ਪ੍ਰਸ਼ਾਸਨ ਨੂੰ ਕਹਿੰਦੇ ਵੀ ਇਹਦੀ ਸੰਭਾਲ ਤੇ ਚੰਗਾ ਹੋਣਾ ਚਾਹੀਦਾ ਰਸਤਾ, ਹਰਿਮੰਦਰ ਸਾਹਿਬ ਨੂੰ ਜਾਣਾ ਮੇਨ ਰਸਤਾ ਇਹ।
ਇਸ ਤੋਂ ਪਹਿਲਾਂ ਵੀ ਕਦੀ ਤੁਸੀਂ ਮੰਗ ਕੀਤੀ ਸਰਕਾਰ ਨੂੰ?
ਕਈ ਵਾਰੀ ਕਿੱਦੀ ਹੈ, ਕਿੰਨੀਆਂ ਗੌਰਮੈਂਟ ਆਈਆਂ, ਕਿੰਨੀਆਂ ਚਲ ਗਈਆਂ, ਪਰ ਇੱਥੇ ਇਹੋ ਹੀ ਹਾਲ ਹੈ, ਇਹ ਨਹੀਂ ਬਣਿਆ ਬਾਜ਼ਾਰ।
ਪਰ ਬਦਲਾਅ ਵਾਲੀ ਸਰਕਾਰ ਨੇ ਤਾਂ ਬਹੁਤ ਵੱਡੇ ਦਾਅਵੇ ਕਰਤੇ ਸੀ ਕਿ ਅਸੀਂ ਵੱਡਾ ਅੰਮ੍ਰਿਤਸਰ ਨੂੰ ਸ਼ਹਿਰ ਬਣਾ ਦਿਆਂਗੇ।
ਅਸੀਂ ਤਾਂ ਕਦੀ ਵੇਖਿਆ ਕੋਈ ਨਾ ਇੱਥੇ ਕੋਈ ਕੌਂਸਲਰ ਆਉਂਦਾ ਜੀ, ਕੋਈ ਵੀ ਜਿਹੜੇ ਜਿਹੜੇ ਬਣੇ ਆ। ਇੱਧਰਲਾ ਕੌਂਸਲਰ ਇਸ ਇਹ ਬੰਨੇ ਦਾ ਹੋਰ ਆ, ਪੱਲੇ ਦਾ ਹੋਰ ਆ, ਤੇ ਕੋਈ ਨਜ਼ਰ ਹੀ ਨਹੀਂ ਆਉਂਦਾ।
ਪ੍ਰਸ਼ਾਸਨਿਕ ਅਧਿਕਾਰੀ ਕੋ ਕਾਰਪੋਰੇਸ਼ਨ ਦੇ ਕੋਈ?
ਉਹ ਜਿਹੜੇ ਆਉਂਦੇ ਨਾਲ ਹੀ ਉਹ ਮਾੜਾ ਮੋਟਾ ਵਾਲ ਫੂਸ ਮਾਰ ਕੇ ਚਲੇ ਜਾਂਦੇ ਆ, ਮੁੜ ਕੇ ਅਗਲੇ ਦਿਨ ਫਿਰ ਉਹ ਹਾਲ ਹੁੰਦਾ। ਹਾਂਜੀ।
ਕੀ ਕਹਿਣਾ ਚਾਹੁੰਦੇ, ਇੰਨਾ ਗੰਦਾ ਹਾਲ, ਇੰਨਾ ਮਾੜਾ ਹਾਲ ਇਸ ਰਸਤੇ ਦਾ, ਹਰਮੰਦਰ ਸਾਹਿਬ ਨੂੰ ਜਾਂਦਾ ਏ, ਸੰਗਤ ਦੂਰ ਦੁਰਾਡੇ ਇਲਾਕਿਆਂ ਤੋਂ ਇੱਥੇ ਆਉਂਦੀ ਹੈ, ਕਿੰਨਾ ਕੁ ਮਨ ਨੂੰ ਜਿਹੜਾ ਦੁੱਖ ਹੁੰਦਾ ਜਦੋਂ ਉੱਥੋਂ ਲੋਕ ਲੰਘਦੇ ਨੇ ਪੈਰ ਗੰਦੇ ਲੈ ਕੇ?
ਭਾਜੀ ਬਹੁਤ ਦੁੱਖ ਲੱਗਦਾ ਵਾ, ਕਿਉਂਕਿ ਸੰਗਤ ਬਹੁਤ ਦੂਰੋਂ ਆਉਂਦੀ ਆ। ਉਹ ਕਹਿੰਦੇ ਆ ਵੀ ਅਸੀਂ ਹੋਰ ਕਿਤੇ ਚੱਲ ਜਾਂਦੇ, ਇੱਥੇ ਨਾ ਆਉਂਦੇ, ਇਹ ਗੱਲ ਤੱਕਣ ਕਹਿ ਦਿੰਦੇ ਆ। ਠੀਕ ਹੈ ਜੀ। ਹੁਣ ਉਹ ਤੁਸੀਂ ਵੇਖੋ ਉੱਥੇ ਇੰਨਾ ਮਾੜਾ ਹਾਲ ਆ, ਹੁਣ ਉੱਥੇ ਕਿਤੇ ਟ੍ਰੈਫਿਕ ਲੱਗ ਜੇ, ਠੀਕ ਹੈ, ਪਾਣੀ ਭਰਿਆ ਹੁੰਦਾ ਵਾ, ਉਹਨਾਂ ਨੂੰ ਲੋਕਾਂ ਨੂੰ ਪੈਰ ਤੇ ਥੱਲੇ ਰੱਖਣੇ ਪੈਂਦੇ ਆ। ਬੂਟ ਪਾ ਕੇ ਆਏ ਹੁੰਦੇ, ਪੈਂਟ ਕੋਟ ਪਾ ਕੇ ਆਏ ਹੁੰਦੇ ਅਗਲੇ। ਉਹ ਕਹਿੰਦੇ ਆ ਵੀ ਆਪਾਂ ਭਰਾ ਹੋਰ ਕਿਤੇ ਚੱਲ ਜਾਂਗੇ, ਇੱਥੇ ਨਹੀਂ ਅੱਜ ਤੋਂ ਬਾਅਦ ਆਉਣਾ। ਇੰਨੀ ਗੱਲ ਉਹ ਕਹਿ ਦਿੰਦੇ, ਅੱਜ ਤੋਂ ਬਾਅਦ ਇੱਥੇ ਨਹੀਂ ਆਉਣਾ, ਹੋਰ ਕਿਤੇ ਚੱਲ ਜਾਂਗੇ। ਤੇ ਹੁਣ ਐਸਜੀਪੀਸੀ ਵਾਲਿਆਂ ਨੂੰ ਵੀ ਪਤਾ ਨਹੀਂ ਕਿੰਨੀ ਵਾਰੀ ਇਹਨਾਂ ਨੇ ਮੰਗ ਕੀਤੀ ਆ, ਮਹੱਲੇ ਵਾਲੇ ਗਏ ਆ, ਕਾਰਪੋਰੇਸ਼ਨ ਵਾਲਿਆਂ ਨੂੰ ਕਿਹਾ ਵਾ, ਉਹ ਕਹਿੰਦੇ ਸਾਡੇ ਹੱਥੋਂ ਉਸ ਬਾਹਰ ਆ ਇੱਧਰ ਲੈਣ। ਇੱਧਰ ਮੈਂ ਕੈਮਰਾਮੈਨ ਨੂੰ ਕਹਾਂ ਵਿਖਾਣ, ਸਾਰੇ ਹੋਟਲ ਹੀ ਹੋਟਲ ਆ। ਕਾਰਪੋਰੇਸ਼ਨ ਵਾਲੇ ਕਹਿੰਦੇ ਆ ਵੀ ਬਲੋਕੇਜ ਹੋਈ ਆ, ਇਹਨਾਂ ਹੋਟਲਾਂ ਕਰਕੇ ਹੋਈ ਆ। ਹੁਣ ਜਿਹੜੇ ਇੱਥੋਂ ਦੇ ਵਸਨੀਕ ਆ, ਉਹਨਾਂ ਦਾ ਕੀ ਕਸੂਰ ਆ? ਮੈਂ ਇਹ ਪੁੱਛਣਾ ਚਾਹਾਂਗਾ, ਜਿਹੜੇ ਇੱਥੋਂ ਦੇ ਰਹਿਣ ਵਾਲੇ ਆ, ਫੈਮਿਲੀ ਵਾਲੇ ਆ, ਉਹਨਾਂ ਦਾ ਕੀ ਕਸੂਰ ਆ? ਜੇ ਕੀਤਾ ਹੋਟਲਾਂ ਵਾਲਿਆਂ ਨੇ ਬਲੋਕ, ਸੀਵਰੇਜ ਬਲੋਕ ਉਹਨਾਂ ਨੇ ਕੀਤੇ ਆ, ਤੇ ਉਹਨਾਂ ਨੂੰ ਪੁੱਛਣ।
ਠੀਕ ਆ, ਹੁਣ ਸਾਡੀ ਵਰਕਸ਼ਾਪ ਆ, ਸਵੇਰ ਦਾ ਸਮਾਂ ਹੈਗਾ, ਸਵੇਰੇ ਆ ਕੇ ਬੰਦਾ ਸੋਚਦਾ ਮੈਂ ਕਮਾਈ ਕਰਾਂ, ਸਹੀ ਮਾਹੌਲ ਰੱਖਾਂ। ਉਹ ਆਉਂਦਿਆਂ ਸਾਰੀ ਪਹਿਲੇ ਸਾਨੂੰ ਉਹਨਾਂ ਨਾਲ ਝਗੜਨਾ ਪੈਂਦਾ, ਭਾਊ ਜੀ ਸਾਡੀ ਦੁਕਾਨ ਤੋਂ ਜਿਹੜਾ ਵਾ ਕਚਰਾ ਇਹਨੂੰ ਪਹਿਲੇ ਸਾਈਡ ਤੇ ਕਰੋ, ਸਾਡੀ ਗ- ਦੁਕਾਨ ਤੇ ਗਾਹਕ ਨਹੀਂ ਵੜਨਾ। ਕੋਈ ਟੂਰਿਸਟ ਆਉਂਦਾ ਵਾ, ਉਹ ਕਹਿੰਦਾ, ਉਹ ਆਪਣਾ ਮੂੰਹ ਢੱਕ ਢੱਕ ਕੇ ਜਾਂਦਾ ਇੱਥੋਂ। ਉਹ ਕਹਿੰਦਾ ਆ ਵੀ ਯਾਰ ਇਹ ਤੇ ਹਰਮੰਦਰ ਸਾਹਿਬ ਮੈਨੂੰ ਨਹੀਂ ਲੱਗਦਾ ਹੋਊਗਾ, ਪਰ ਇੱਥੇ ਨਹੀਂਗਾ। ਇੱਥੋਂ ਤੱਕ ਇੰਨੀ ਗੱਲ ਕਹਿ ਦਿੰਦੇ ਆ। ਸਾਨੂੰ ਲੋਕੀ ਕਹਿੰਦੇ ਸੜਕ ਤੁਹਾਨੂੰ ਬਣਾ ਦੇਣੀ ਚਾਹੀਦੀ ਸੀਗੀ। ਆਪਾਂ ਹੁਣ ਸੜਕ ਬਣਾਈਏ ਕਿ ਕੰਮ ਕਰੀਏ? ਇੱਥੇ ਜੋ ਮਾੜਾ ਹਾਲ ਆ ਨਾ, ਜੋ ਮਤਲਬ ਕਿ ਆਪਾਂ ਸੋਚ ਸਕਦੇ ਹਾਂ ਵੀ ਇਹ ਗੰਦਾ ਕੰਮ ਜੋ ਹੁੰਦਾ ਵਾ, ਉਹ ਸਾਰਾ ਇੱਥੇ ਹੁੰਦਾ ਵਾ। ਪੁਲਿਸ ਇੱਥੇ ਨਾ ਬਰਾਬਰ ਆ। ਇਹ ਰਾਤੀ ਡੇਢ ਵਜੇ ਆਪਾਂ ਇੱਥੇ ਵੇਖਿਆ, ਪੀਸੀਆਰ ਦੀ ਗੱਡੀ ਆਉਂਦੀ ਆ, ਉਹ ਗੋਲੇ ਕਬੂਤਰਾਂ ਵਾਂਗੂ ਆਉਂਦੀ ਆ, ਨਾ ਕੋਈ ਬੱਤੀ ਜਗਾਉਂਦੀ ਆ, ਨਾ ਕੋਈ ਹੂਟਰ ਮਾਰਦੀ ਆ। ਸਮੈਕੀ ਇੱਥੇ ਸ਼- ਸ਼ਰੇਆਮ ਹੁੰਦੇ ਨੇ। ਜੋ ਗਲਤ ਕੰਮ ਆ, ਤੁਸੀਂ ਸਮਝ ਸਕਦੇ ਸਿਆਣੇ ਜੇ, ਸਾਰਾ ਕੁਝ ਇੱਥੇ ਹੁੰਦਾ ਵਾ। ਐਸਪੀ ਸਾਹਿਬ ਆਏ ਸੀਗੇ, ਆਏ ਨਾ ਆਏ ਇੱਕ ਬਰਾਬਰ ਸੀਗੇ। ਆਪਾਂ ਜੇ ਸਿਰ ਚੁੱਕ ਕੇ ਨਾ ਵੇਖਦੇ, ਸਾਨੂੰ ਇਹ ਵੀ ਨਹੀਂ ਪਤਾ ਲੱਗਣਾ ਵੀ ਐਸਪੀ ਸਾਹਿਬ ਆਏ ਨੇ।
ਹਾਲਾਂਕਿ ਥਾਣਾ ਇੱਥੋਂ ਕੁਝ ਹੀ ਦੂਰੀ ਤੇ ਦੂਰ ਹੈ।
ਕੁਝ ਦੂਰੀ ਤੇ ਆ। ਸੀ ਬੀ ਡਿਵੀਜ਼ਨ ਤੇ ਸੀ ਡਿਵੀਜ਼ਨ ਤੇ ਡੀ ਡਿਵੀਜ਼ਨ, ਇਹ ਤਿੰਨੇ ਬਹੁਤ ਲਾਗੇ ਨੇ ਸੁਲਤਾਨ ਗੇਟ ਦੇ, ਪਰ ਇੱਥੇ ਕੋਈ ਨਹੀਂ। ਇੱਥੇ ਰੂਲਸ ਐਂਡ ਰੈਗੂਲੇਸ਼ਨਸ ਨਾ ਦੇ ਬਰਾਬਰ ਨੇ ਤੇ ਕੰਡੀਸ਼ਨ ਇੱਥੋਂ ਦੀ ਇਹੋ ਜਿਹੀ ਆ ਵੀ ਲੋਕੀ ਇੱਥੋਂ ਘਰ ਵੇਚ ਕੇ ਛੱਡਣ ਨੂੰ ਖੁਸ਼ ਨੇ ਵੀ ਆਪਾਂ ਵੇਚ ਕੇ ਆਪਾਂ ਗੰਦ ਚੋਂ ਨਿਕਲ ਗਏ। ਹਲੇ ਬਾਹਰ ਦੇ ਟੂਰਿਸਟ ਆਉਂਦੇ ਨੇ, ਉਹ ਕਹਿੰਦੇ ਨੇ ਵੀ ਤੁਸੀਂ ਸਵਰਗ ਦੇ ਵਿੱਚ, ਜਦੋਂ ਹਰਮੰਦਰ ਸਾਹਿਬ ਦੇ ਅੰਦਰ ਹੁੰਦੇ ਆ ਆਪਾਂ, ਉਹ ਕਹਿੰਦੇ ਕਿੱਥੋਂ ਦੇ? ਆਪਾਂ ਕਹਿੰਦੇ ਲੋਕਲ। ਤੁਸੀਂ ਨਾ ਸਵਰਗ ਦੇ ਵਿੱਚ ਜੇ। ਆਪਾਂ ਕਿਹਾ ਜੇ ਤੁਹਾਨੂੰ ਪਤਾ ਜਾਂ ਸਾਨੂੰ ਪਤਾ ਆਪਾਂ ਕਿਹੜੇ ਸਵਰਗ ਦੇ ਵਿੱਚ ਆ, ਇਹ ਤੁਸੀਂ ਸਾਡੇ ਨਾਲ ਚੱਲੋਗੇ ਤੁਹਾਨੂੰ ਫਿਰ ਪਤਾ ਲੱਗੂਗਾ।
ਪਰ ਇਹ ਤਾਂ ਬੜੀ ਵੱਡੀ ਲਾਪਰਵਾਹੀ ਹੈ, ਬੜੀ ਵੱਡੀ ਕਹਿ ਸਕਦੇ ਕਿ ਅ, ਮਾੜੀ ਗੱਲ ਹੈ ਪ੍ਰਸ਼ਾਸਨ ਵਾਸਤੇ, ਸਰਕਾਰ ਵਾਸਤੇ ਕਿ ਇਹ ਕੁਝ ਜਿਹੜਾ ਹੈ ਹਰਮੰਦਰ ਸਾਹਿਬ ਦੇ ਆਸੇ-ਪਾਸੇ ਹੋ ਰਿਹਾ।
ਬਿਲਕੁਲ ਸਰ, ਸਰ ਇੱਥੋਂ ਸਾਰੀ ਐਸਜੀਪੀਸੀ ਦੀ ਟਰਾਂਸਪੋਰਟ ਜਿਹੜੀ ਆ, ਟਰੱਕ, ਟ੍ਰੇਲਰ, ਸਾਰਾ ਕੁਝ ਇੱਥੋਂ ਹੀ ਜਾਂਦਾ ਵਾ। ਟੂਰਿਸਟ ਆਉਂਦੇ ਆ, ਆਪਣੀਆਂ ਕਾਰਾਂ ਗੱਡੀਆਂ ਲੈ ਕੇ ਸਾਰੇ ਇੱਥੋਂ ਹੀ ਜਾਂਦੇ ਨੇ। ਠੀਕ ਹੈ ਜੀ। ਹਜੂਰ ਸਾਹਿਬ ਤੋਂ ਸੰਗਤ ਬੜੀ ਬੜੀ ਦੂਰੋਂ ਆਉਂਦੀ ਆ, ਉਹ ਕਹਿੰਦੇ ਯਾਰ ਐਡਾ ਮਾੜਾ ਹਾਲ ਸਾਡੇ ਉੱਥੇ ਨਹੀਂਗਾ। ਇਹ ਹਰਮੰਦਰ ਸਾਹਿਬ ਸਾਡਾ ਬਹੁਤ ਮੇਨ ਸਪੋਟ ਆ ਤੇ ਸਾਨੂੰ ਵੀ ਇੰਨੀ ਇੱਥੇ ਮਤਲਬ ਕਿ ਸਹਿਣ ਕਰਨਾ ਪੈਂਦਾ ਵਾ ਵੀ ਬਾਹਰੋਂ ਸ਼ਰਧਾਲੂ ਜਿਹੜੇ ਐਨ ਆਰ ਆਈ ਆਉਂਦੇ ਨੇ, ਉਹ ਕਹਿੰਦੇ ਨੇ ਯਾਰ ਪਤਾ ਨਹੀਂ ਸਾਡਾ ਕਿੱਥੇ ਕਿੱਥੇ ਆ ਗਏ ਆਪਾਂ। ਬਹੁਤ ਗਲਤ ਗੱਲ ਆ।
ਸੋ ਜਿਹੜੇ ਇਲਾਕਾ ਨਿਵਾਸੀ ਨੇ ਉਹਨਾਂ ਦੀਆਂ ਭਾਵਨਾਵਾਂ ਜਿਹੜੀਆਂ ਤੁਸੀਂ ਸੁਣ ਰਹੇ ਸੀ, ਕੀ ਕਹਿਣਾ ਚਾਹੁੰਦੇ ਹੋ? ਇੰਨਾ ਮਾੜਾ ਹਾਲ ਜਿਹੜਾ ਹੈ, ਤੁਹਾਨੂੰ ਲੱਗਦਾ ਹੈ ਕਿ ਵਾਕਿਆ ਅਸੀਂ ਉਸ ਇਲਾਕੇ 'ਚ ਰਹਿ ਰਹੇ ਹਾਂ?
ਇਹ ਕਹਿਣਾ ਚਾਹੁੰਦਾ ਕਿ ਰਸਤਾ ਥੋੜ੍ਹਾ ਸਹੀ ਹੋ ਜਾਵੇ। ਮੈਂ ਐਤਵਾਰ ਸਵੇਰੇ ਪੰਜ ਵਜੇ ਹਰਿਮੰਦਰ ਸਾਹਿਬ ਜਾਂਦਾ, ਸਰੋਵਰ ਦੀ ਸੇਵਾ ਮੇਰੇ ਕੋਲ। ਮੈਂ ਬਾਹਰ ਨਿਕਲਿਆ ਗਲੀ ਦੇ ਵਿੱਚੋਂ, ਗਲੀ 'ਚ ਰਿਹਾਇਸ਼ ਮੇਰੀ, ਇੱਥੇ ਇੱਕ ਮਾਤਾ ਡਿੱਗੀ ਹੋਈ ਹੈ ਪੰਜ ਵਜੇ ਸਵੇਰੇ। ਮੈਂ ਉਹਨੂੰ ਕਿਹਾ ਭੈਣ ਕੀ ਗੱਲ ਆ? ਪਾਣੀ 'ਚ ਬੈਠੀ ਹੈ? ਕਹਿੰਦੀ ਮੈਂ ਡਿੱਗ ਪਈ ਹਾਂ। ਮੈਂ ਚੁੱਕ ਕੇ ਉਹਨੂੰ ਥੜੇ 'ਤੇ ਬਿਠਾਇਆ। ਮੈਂ ਕਿਹਾ ਚੱਲ ਮੈਂ ਤੈਨੂੰ ਇਸ਼ਨਾਨ ਕਰਾ ਦਿੰਦਾ, ਕੱਪੜੇ ਬਦਲਾ ਦਿੰਦਾ ਤੇਰੇ, ਪਰਿਵਾਰ ਨੂੰ ਉਠਾ ਕੇ ਤੇ ਚੱਲ ਤੂੰ, ਮੈਂ ਹਰਿਮੰਦਰ ਸਾਹਿਬ ਜਾਣਾ। ਤੇ ਕਹਿੰਦੀ ਨਹੀਂ, ਮੇਰੇ ਕੱਪੜੇ ਬੜੇ ਗੰਦੇ, ਵਾਪਸ ਚਲੇ ਗਈ।
ਮੱਥਾ ਟੇਕਣ ਤੋਂ ਬਿਨਾਂ।
ਇੰਨੀ ਰੁਕਾਵਟ ਹੈ ਕਿ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਕਹਿ ਵੀ ਆਏ ਆ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਮਿਲੇ ਆ ਅਸੀਂ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ਤਾਂ ਲੱਗਦਾ ਕਿ ਸਵੇਰੇ ਇੱਥੇ ਜਦੋਂ ਸੰਗਤ ਆਉਂਦੀ ਆ, ਉਹ ਤਾਂ ਫਿਰ ਬਹੁਤ ਵੱਡੀਆਂ ਸਮੱਸਿਆ।
ਗਾਲਾਂ ਕੱਢਦੇ ਮਹੱਲੇ ਵਾਲਿਆਂ ਨੂੰ ਵੀ, ਸ਼੍ਰੋਮਣੀ ਕਮੇਟੀ ਨੂੰ ਵੀ, ਸਾਡੇ ਕਾਰਪੋਰੇਸ਼ਨ ਨੂੰ ਵੀ। ਬਾਕੀ ਬਹੁਤ ਹੀ ਗਾ- ਗਾਲਾਂ ਤੇ ਮਹੱਲੇ ਵਾਲੇ ਨੂੰ ਕੱਢਦੇ ਆ ਵੀ ਇਹ ਲੱਖ ਲਾਹਨਤ ਹੈ ਇਹਨਾਂ ਦਾ ਰਹਿਣ ਵਾਲਿਆਂ ਦਾ, ਵੀ ਇਹ ਇਹ ਨਹੀਂ ਕੰਮ ਕਰਵਾ ਸਕਦੇ। ਹਾਂਜੀ।
ਜਿਹੜੇ ਲੋਕ ਨੇ, ਇਲਾਕਾ ਨਿਵਾਸੀ ਨੇ, ਉਹ ਇੱਥੇ ਪਹੁੰਚੇ ਹੋਏ ਨੇ, ਤਾਂ ਉਹਨਾਂ ਨੇ ਜਿਹੜੀਆਂ ਗੱਲਾਂ ਬਾਤਾਂ ਦੱਸੀਆਂ ਨੇ, ਜਿਸ ਤਰੀਕੇ ਦੇ ਹਾਲਾਤ ਨੇ, ਉਹ ਜਿਹੜੇ ਸਾਡੇ ਨਾਲ ਸਾਂਝੇ ਕੀਤੇ ਨੇ ਕਿ ਇਹ ਸੱਚਖੰਡ Sri Harmandir Sahib ਨੂੰ ਜਾਣ ਵਾਲਾ ਰਸਤਾ ਏ, ਤਾਂ ਇਸ ਰਸਤੇ ਦਾ ਇੰਨਾ ਮਾੜਾ ਹਾਲ, ਇਸ ਤੋਂ ਵੱਡੀ ਦੁੱਖ ਵਾਲੀ ਗੱਲ ਸਿੱਖ ਕੌਮ ਦੇ ਲਈ ਕੀ ਹੋ ਸਕਦੀ ਹੈ ਕਿ ਸਰਵਉੱਚ ਸਥਾਨ ਹੈ ਸਿੱਖ ਕੌਮ ਦਾ, ਜਿੱਥੇ ਦੇਸ਼ ਹੀ ਨਹੀਂ ਬਲਕਿ ਵਿਦੇਸ਼ ਤੋਂ ਆਉਣ ਵਾਲੇ ਸ਼ਰਧਾਲੂ ਵੀ ਮੱਥਾ ਟੇਕਦੇ ਨੇ, ਸਿਜਦਾ ਕਰਦੇ ਨੇ। ਪਰ ਸਰਕਾਰਾਂ ਦੀ ਏਡੀ ਵੱਡੀ ਸ਼ਰਮਿੰਦਗੀ ਹੈ, ਸਰਕਾਰਾਂ ਨੇ ਏਡੀ ਵੱਡੀ ਜਿਹੜੀ ਬੇਸ਼ਰਮੀ ਦੀ ਹੱਦ ਜਿਹੜੀ ਪਾਰ ਕਰ ਦਿੱਤੀ ਹੈ ਕਿ ਇਸ ਰਸਤੇ ਦਾ ਇੰਨਾ ਮਾੜਾ ਹਾਲ ਹੋਣ ਦੇ ਬਾਵਜੂਦ ਅੱਜ ਤੱਕ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਇਹ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨੂੰ ਜਾਣ ਵਾਲੇ ਰਸਤੀਆਂ ਰਸਤੇ ਦੀਆਂ ਨੇ, ਜਿਹੜੀਆਂ ਆਪ ਮੁਹਾਰੇ ਹੀ ਸਾਰਾ ਕੁਝ ਬਿਆਨ ਕਰ ਰਹੀਆਂ ਨੇ ਕਿ ਬਦਲਾਅ ਵਾਲੀ ਸਰਕਾਰ, ਜਿਸ ਨੇ ਵੱਡੇ ਵੱਡੇ ਦਾਅਵੇ ਕਰ ਦਿੱਤੇ ਸੀ, ਹਵਾਈ ਕਿਲ੍ਹੇ ਉਸਾਰ ਦਿੱਤੇ ਸੀ ਕਿ ਅੰਮ੍ਰਿਤਸਰ ਨੂੰ ਵਿਸ਼ਵ ਪੱਧਰੀ ਸ਼ਹਿਰ ਬਣਾਇਆ ਜਾਵੇਗਾ, ਤਾਂ ਵਿਸ਼ਵ ਪੱਧਰੀ ਸ਼ਹਿਰ ਦੀ ਝਲਕ ਜਿਹੜੀ ਹੈ ਉਹ ਤੁਸੀਂ ਇੱਕ ਵਾਰੀ ਦੁਬਾਰਾ ਅ, ਦੇਖ ਸਕਦੇ ਹੋ ਕਿ ਵਿਸ਼ਵ ਪੱਧਰ ਦਾ ਸ਼ਹਿਰ ਜਿਹੜਾ ਕਿ ਆਮ ਆਦਮੀ ਪਾਰਟੀ ਨੇ ਇੱਕ ਵੱਡਾ ਦਾਅਵਾ ਕੀਤਾ ਸੀ ਕਿ ਬਣਾ ਦੇਵਾਂਗੇ, ਤਾਂ ਉਸ ਵਿਸ਼ਵ ਪੱਧਰ ਸ਼ਹਿਰ ਦੀ ਝਲਕ ਹੈ। ਤੁਸੀਂ ਵੀ ਤਸਵੀਰਾਂ ਦੇ ਰਾਹੀਂ ਦੇਖ ਰਹੇ ਹੋ ਕਿ ਸਭ ਤੋਂ ਵੱਡੇ ਅ, ਆਸਥਾ ਦੇ ਕੇਂਦਰ ਸੱਚਖੰਡ Sri Harmandir Sahib ਨੂੰ ਜਾਣ ਵਾਲੇ ਇਹ ਰਸਤਾ ਏ, ਤਾਂ ਇਸ ਰਸਤੇ ਦੇ ਉੱਤੋਂ ਲੋਕ ਲੰਘਦੇ ਨੇ, ਸ਼ਰਧਾਲੂ ਲੰਘਦੇ ਨੇ ਤੇ ਇਲਾਕਾ ਨਿਵਾਸੀ ਜਿਹੜੇ ਕਿ ਇੱਥੇ ਰਹਿੰਦੇ ਨੇ ਉਹਨਾਂ ਨੂੰ ਕਈ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕੀ ਕਹਿਣਾ ਚਾਹੁੰਦੇ ਹੋ ਬਾਪੂ ਜੀ, ਜਿਹੜਾ ਇਹ ਰਸਤੇ ਦਾ ਮਾੜਾ ਹਾਲ ਹੈ ਜੀ?
ਇਹਦਾ ਕੋਈ ਹੱਲ ਨਹੀਂ ਹੈਗਾ ਭਾਜੀ। ਜਿੰਨੀ ਵਾਰੀ ਮਰਜ਼ੀ ਜੋ ਮਰਜ਼ੀ ਕਰ ਲਓ, ਕੋਈ ਹੱਲ ਨਹੀਂ ਕਰਦਾ। ਹਰ ਕੋਈ ਆਂਦਾ ਬਾਅਦ ਭਾਜੀ ਆਹ ਕਰ ਲਓ, ਉਹ ਕਰ ਲਓ, ਕੋਈ ਹੱਲ ਨਹੀਂ ਹੈਗਾ। ਮਸਲਨ ਜਿੱਥੇ ਮਰਜ਼ੀ ਕੰਪਲੇਂਟ ਪਾ ਦਿਓ, ਕੰਪਲੇਂਟ ਪਾਈ ਹੋਈ, ਅਖਬਾਰਾਂ 'ਚ ਕੱਢੀ ਹੋਈ, ਕੋਈ ਹੱਲ ਨਹੀਂ ਹੋਇਆ ਹਾਲੇ ਤੱਕ।
ਇਹ ਤਾਂ ਫਿਰ ਬੇਸ਼ਰਮੀ ਦੀ ਹੱਦ ਹੋ ਗਈ ਨਾ ਵੀ ਜਦੋਂ ਸੁਣਵਾਈ ਨਹੀਂ ਕੋਈ ਹੋ ਰਹੀ।
ਹੁਣੇ ਹੀ ਨਹੀਂ ਸੁਣਵਾਈ, ਜਦ ਕੰਮ ਹੀ ਨਹੀਂ ਕਰਕੇ ਰਾਜੀ ਅਸੀਂ ਲੋਕ। ਅਸੀਂ ਸੁਣ ਕੇ ਇੱਧਰੋਂ ਸੁਣਦੇ, ਇੱਧਰੋਂ ਕੱਢ ਦਿੰਦੇ ਹਾਂ। ਜਿੰਨੀ ਜਿੱਥੋਂ ਮਰਜ਼ੀ ਪੁੱਛ ਲਓ, ਇਹੋ ਚੀਜ਼ ਹੈ। ਸੀਵਰ ਨਾਲੀਆਂ ਬੰਦ ਆ, ਕੁਛ ਨਹੀਂ ਕਰ- ਕੋਈ ਕੰਮ ਨਹੀਂ ਹੋਣਾ ਵੀ ਨਹੀਂ। ਜਦੋਂ ਹਰ ਕੋਈ ਆਪਣੀ ਲੀਡਰੀ ਝਾੜਦਾ, ਮੈਂ ਕੀਤਾ, ਮੈਂ ਕਰਾਇਆ, ਤੇ ਜਦ ਇੱਕ ਬੰਦਾ ਸਹੀ ਹੈ ਕੰਮ ਕਰੀਦਾ, ਕਿਸੇ ਲੀਡਰ ਬਣਨ ਦੀ ਲੋੜ ਹੀ ਨਹੀਂ।
ਤੁਹਾਨੂੰ ਲੱਗਦਾ ਕਿ ਸਰਕਾਰ ਕੁਝ ਕਰੂਗੀ ਕਿ ਅਜੇ ਵੀ ਬਸ?
ਸਰਕਾਰ ਕੀ ਕਰੇਗੀ ਸਰ? ਸਰਕਾਰ ਕਰਵਾ ਵੀ ਦਿੰਦੀ ਹੈ, ਪੁੱਟਣ ਵਾਲੇ ਪਹਿਲਾਂ ਹੀ ਤਿਆਰ ਹੁੰਦੇ ਆ। ਜਾਂ ਤੇ ਪਹਿਲੇ ਨੋਟਿਸ ਭੇਜਣਾ ਵੀ ਆਹ ਰੋਡ ਬਣਨ ਲੱਗਾ ਤੇ ਆਪ ਆਪਣੇ ਵਾਲਾ ਬਣਾ ਕੇ ਰੱਖੋ ਵੀ ਅਸੀਂ ਆਹ ਚੀਜ਼ ਬਣਾ ਲਈ, ਜੋ ਪੁੱਟ ਪਟਾ ਕਰਨਾ ਕਰ ਦਿਓ। ਅਸੀਂ ਉਸ ਤੋਂ ਬਾਅਦ ਇਹਨਾਂ ਨੂੰ ਜੁਰਮਾਨਾ ਪਾਵੇਂ, ਇੰਨੇ ਫੁੱਟ ਦੀ ਇੰਨੇ ਪੈਸੇ ਲਾਵਾਂਗੇ। ਤੇ ਜਦੋਂ ਠੇਕੇਦਾਰ ਹੀ ਪੁੱਟਣ ਵਾਲੇ ਆ ਤੇ ਰੋਡ ਕਿੱਥੋਂ ਬਣ ਸਕਦਾ? ਬਣ ਸਕਦਾ ਤੇ ਫਿਰ
ਸੋ ਜਿਹੜੇ ਲੋਕ ਨੇ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਜਦੋਂ ਸਰਕਾਰ ਕਿਤੇ ਕੋਈ ਕਰ ਵੀ ਦਿੰਦੀ ਹੈ ਕਿ ਪੁੱਟਣ ਵਾਲੇ ਜਿਹੜੇ ਉਹ ਵੀ ਪਹਿਲਾਂ ਆ ਜਾਂਦੇ ਨੇ, ਤਾਂ ਵੀ ਪ੍ਰਸ਼ਾਸਨ ਦੀ ਇੱਕ ਵੱਡੀ ਲਾਪਰਵਾਹੀ ਆ। ਇੱਥੋਂ ਲੰਘੇ ਹੋਏ ਤੁਸੀਂ ਦੇਖ ਰਹੇ ਕਿ ਕੁਝ ਸੈਲਾਨੀ ਨੇ ਜਿਹੜੇ ਉਹ ਵੀ ਇਸ ਰਸਤੇ ਥਾਣੀ ਲੰਘ ਕੇ ਜਾ ਰਹੇ ਨੇ। ਤਾਂ ਕਿੱਡੀ ਵੱਡੀ ਬੇਸ਼ਰਮੀ ਦੀ ਹੱਦ ਹੈ ਸਰਕਾਰ ਦੀ ਕਿ ਇੱਥੋਂ ਦੇਸ਼ ਤੋਂ ਨਹੀਂ ਬਲਕਿ ਵਿਦੇਸ਼ ਤੋਂ ਵੀ ਜਿਹੜੇ ਸੈਲਾਨੀ ਸ਼ਰਧਾਲੂ ਆਉਂਦੇ ਨੇ, ਉਹ ਇਸ ਰਸਤੇ ਤੋਂ ਜਦੋਂ ਲੰਘਦੇ ਨੇ ਤਾਂ ਕੀ ਪ੍ਰਭਾਵ ਇੱਥੋਂ ਲੈ ਕੇ ਜਾਂਦੇ ਨੇ। ਤਾਂ ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਕਿ ਸਿੱਖਾਂ ਦੀ ਸਰਮੌਰ ਸੰਸਥਾ ਹੈ, ਉਸ ਦਾ ਮੁੱਖ ਜਿਹੜਾ ਰਸਤਾ ਹੈ ਉਹ ਵੀ ਇਸ ਰਸਤੇ ਤੋਂ ਜਾਂਦਾ ਹੈ। ਤਾਂ ਇਸ ਮੁੱਖ ਦਫ਼ਤਰ ਹੈ ਉਹ ਇਸ ਰਸਤੇ ਥਾਣੀ ਹੋ ਕੇ ਉੱਥੇ ਪਹੁੰਚਦਾ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਣ ਵਾਲੇ ਰਸਤੇ ਦੀਆਂ ਨੇ। ਇਹੀ ਤਸਵੀਰਾਂ ਬਾਕੀ ਰਸਤੇ ਦੀਆਂ ਵੀ ਨੇ, ਜਿੱਥੋਂ ਵੀ ਬਹੁਤ ਵੱਡੇ ਪੱਧਰ ਤੇ ਕਬਜ਼ੇ ਹੋਏ ਨੇ, ਬਹੁਤ ਮਾੜਾ ਹਾਲ ਹੈ, ਪਰ ਸਰਕਾਰ ਨਹੀਂ ਚਾਹੁੰਦੀ ਕਿ ਇਸ ਦਾ ਰਸਤਿਆਂ ਦਾ ਹਾਲ ਸੁਧਰੇ। ਤਾਂ ਇਸ ਤੋਂ ਪਹਿਲਾਂ ਵੀ ਸ੍ਰੀ ਅਨੰਦਪੁਰ ਸਾਹਿਬ ਵਾਲੇ ਰਸਤੇ ਦੀ ਗੱਲ ਕੀਤੀ ਜਾਂਦੀ, ਉੱਥੇ ਵੀ ਕਾਰ ਸੇਵਾ ਵਾਲੇ ਬਾਬਿਆਂ ਵੱਲੋਂ ਹੀ ਸੜਕ ਜਿਹੜੀ ਹੈ ਉਹ ਬਣਾਈ ਜਾ ਰਹੀ ਹੈ। ਤਾਂ ਹਾਲਾਂਕਿ ਉਹ ਫਰਜ਼ ਸਰਕਾਰਾਂ ਦੇ ਬਣਦੇ ਨੇ, ਸਰਕਾਰਾਂ ਟੈਕਸ ਲੈਂਦੀਆਂ ਨੇ, ਪਰ ਸਰਕਾਰ ਲੋਕਾਂ ਕੋਲੋਂ ਟੈਕਸ ਲੈ ਕੇ ਉਸ ਦੇ ਬਾਵਜੂਦ ਵੀ ਲੋਕਾਂ ਨੂੰ ਹੀ ਆਪ ਮੁਹਾਰੇ ਇਹ ਕੰਮ ਕਰਨੇ ਪੈਂਦੇ ਨੇ। ਤਾਂ ਸਭ ਤੋਂ ਵੱਡੀ ਬੇਸ਼ਰਮੀ ਦੀ ਹੱਦ ਜਿਹੜੀ ਹੈ ਉਹ ਇਸ ਤੋਂ ਵੱਧ ਹੋਰ ਕੋਈ ਨਹੀਂ ਹੋ ਸਕਦੀ। ਮਨਪ੍ਰੀਤ ਸਿੰਘ ਆਜ਼ਾਦ ਨਾਲ ਸੁਰਿੰਦਰਪਾਲ ਸਿੰਘ ਵਰਪਾਲ, ਅੰਮ੍ਰਿਤਸਰ।